ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। Malvinder Singh Kang ਨੇ ਲੋਕਸਭਾ 'ਚ ਪੰਜਾਬ ਦੇ ਹੜ੍ਹ ਪੀੜਤਾਂ ਦੀ ਚੁੱਕੀ ਆਵਾਜ਼। ਕੰਗ ਨੇ ਕਿਹਾ, ਪ੍ਰਧਾਨ ਮੰਤਰੀ ਮੋਦੀ ਸਮੇਤ ਕਈ ਮੰਤਰੀਆਂ ਨੇ ਆਪਣੇ ਪੰਜਾਬ ਦੌਰੇ ਦੌਰਾਨ ਅੱਖੀਂ ਦੇਖਿਆ ਤਬਾਹੀ ਦਾ ਮੰਜ਼ਰ, ਇਸ ਦੇ ਬਾਵਜੂਦ ਹੜ੍ਹ ਪੀੜਤਾਂ ਨੂੰ ਨਹੀਂ ਦਿੱਤਾ ਗਿਆ ਮੁਆਵਜ਼ਾ। ਹਰਸਿਮਰਤ ਬਾਦਲ ਨੇ ਮੁਆਵਜ਼ੇ ਦੀ ਰਾਸ਼ੀ ਸਿੱਧੇ ਹੜ੍ਹ ਪ੍ਰਭਾਵਿਤਾਂ ਦੇ ਖਾਤਿਆਂ 'ਚ ਜਮ੍ਹਾਂ ਕਰਵਾਉਣ ਦੀ ਕੀਤੀ ਮੰਗ। ਹਰਸਿਮਰਤ ਨੇ ਕਿਹਾ, ਮੁਆਵਜ਼ੇ ਸੰਬੰਧੀ ਕੇਂਦਰ ਤੇ ਪੰਜਾਬ ਸਰਕਾਰ ਵੱਲੋਂ ਕੀਤੇ ਜਾ ਰਹੇ ਆਪੋ ਆਪਣੇ ਦਾਅਵੇ, ਇਸ ਨਾਲ ਹੜ੍ਹ ਪੀੜਤ ਹੋ ਰਹੇ ਨੇ ਖੱਜਲ ਖੁਆਰ। ਅੰਮ੍ਰਿਤਪਾਲ ਦੀ ਪੈਰੋਲ ਰੱਦ ਕਰਨ ਦੇ ਵਿਰੋਧ 'ਚ ਉਹਨਾਂ ਦੇ ਸਮਰਥਕਾਂ ਨੇ ਅੰਮ੍ਰਿਤਸਰ 'ਚ ਕੀਤਾ ਪ੍ਰਦਰਸ਼ਨ। ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਨੇ ਕਿਹਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਜਾਣਬੁੱਝ ਕੇ ਪੈਰੋਲ ਦੇਣ ਤੋਂ ਕਰ ਰਹੀ ਹੈ ਇਨਕਾਰ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਲਈ ਨਾਮਜ਼ਦਗੀਆਂ ਭਰਨ ਦਾ ਦੌਰ ਜਾਰੀ। ਇਸ ਵਿਚਾਲੇ ਘਨੌਰ 'ਚ ਨਾਮਜ਼ਦਗੀ ਭਰਨ ਮੌਕੇ ਹੋਇਆ ਭਾਰੀ ਹੰਗਾਮਾ। Shiromani Akali Dal ਨੇ ਮਾਨ ਸਰਕਾਰ ਤੇ ਧੱਕੇਸ਼ਾਹੀ ਦੇ ਇਲਜ਼ਾਮ ਲਗਾਉਂਦਿਆਂ ਚੋਣ ਕਮਿਸ਼ਨ ਨੂੰ ਕੀਤੀ ਸ਼ਿਕਾਇਤ। ਨਵੇਂ ਸਮਾਰਟਫੋਨਾਂ 'ਚ ਸੰਚਾਰ ਸਾਥੀ ਐਪ ਨੂੰ ਜ਼ਰੂਰੀ ਬਣਾਉਣ ਦੀ ਕੇਂਦਰ ਦੀ ਤਜਵੀਜ਼ ਤੇ ਵਿਵਾਦ। ਹਰਪਾਲ ਚੀਮਾ ਨੇ ਕਿਹਾ ਕਿ ਸਰਕਾਰ ਨਾਗਰਿਕਾਂ ਦੀ ਪ੍ਰਾਈਵੇਸੀ ਤੇ ਡਾਕਾ ਮਾਰ ਰਹੀ ਹੈ। ਇਸ ਐਪ ਰਾਹੀਂ ਸਰਕਾਰ ਰੱਖ ਸਕੇਗੀ ਹਰ ਕਿਸੇ ਤੇ ਨਿਗਰਾਨੀ। ਤੇ ਹੁਣ ਖਬਰਾਂ ਦਾ ਵਿਸਥਾਰ। ਸੰਸਦ ਦੇ ਸਰਦ ਰੁੱਤ ਇਜਲਾਸ ਦੌਰਾਨ ਅੱਜ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ Malvinder Singh Kang ਨੇ ਲੋਕਸਭਾ 'ਚ ਪੰਜਾਬ ਦੇ ਹੜ੍ਹ ਪੀੜਤਾਂ ਦੀ ਆਵਾਜ਼ ਚੁੱਕੀ। ਕੰਗ ਨੇ ਕਿਹਾ ਕਿ ਹੜ੍ਹ ਕਾਰਨ ਪੰਜਾਬ 'ਚ ਹਜ਼ਾਰਾਂ ਕਰੋੜ ਦਾ ਨੁਕਸਾਨ ਹੋਇਆ, ਲੋਕਾਂ ਦੇ ਘਰ, ਸਕੂਲ ਤੇ ਦਫ਼ਤਰ ਤਬਾਹ ਹੋ ਗਏ। ਤਬਾਹੀ ਦਾ ਇਹ ਮੰਜ਼ਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਮੇਤ ਕਈ ਮੰਤਰੀਆਂ ਨੇ ਆਪਣੇ ਪੰਜਾਬ ਦੌਰੇ ਦੌਰਾਨ ਅੱਖੀਂ ਦੇਖਿਆ। ਇਸ ਦੇ ਬਾਵਜੂਦ ਅਜੇ ਤੱਕ ਹੜ੍ਹ ਪੀੜਤਾਂ ਨੂੰ ਢੁਕਵਾਂ ਮੁਆਵਜ਼ਾ ਨਹੀਂ ਦਿੱਤਾ ਗਿਆ। ਕੰਗ ਨੇ ਕਿਹਾ ਕਿ ਪੰਜਾਬੀਆਂ ਨੇ ਦੇਸ਼ ਲਈ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਨੇ, ਅੱਜ ਪੰਜਾਬ ਨੂੰ ਦੇਸ਼ ਦੀ ਮਦਦ ਦੀ ਲੋੜ ਹੈ। ਉਹਨਾਂ ਪੰਜਾਬ ਲਈ ਕੇਂਦਰ ਤੋਂ 50,000 ਕਰੋੜ ਦੇ ਵਿਸ਼ੇਸ਼ ਪੈਕੇਜ ਦੀ ਮੰਗ ਕੀਤੀ।
मैं एक बड़े अहम विषय पर भारत सरकार का ध्यान दिलाना चाहता हूं। पिछले दिनों पंजाब में बड़े स्तर पर फ्लड आए, जिसके कारण हमारे तकरीबन 6 जिलों के 2500 गांव, सभापति जी, 2500 गांव पूरी तरीके से तबाह हुए और 4-5 लाख एकड़ से ज़्यादा खड़ी फसल, बिल्कुल तैयार फसल थी जो, वो पूरी तरीके से फ्लड के कारण बर्बाद हो गई। और हमारे जो डिस्ट्रिक्ट में ये जितनी जो सबसे बड़ी प्रॉब्लम आई है वो सभी बॉर्डर डिस्ट्रिक्ट हैं और ये वही डिस्ट्रिक्ट हैं सभापति जी, जहां जिन जिन लोगों ने ऑपरेशन सिंदूर के दौरान भारतीय सेना के साथ कंधे से कंधा मिलाकर इस देश की लड़ाई लड़ी थी।
आज तकरीबन 2 महीने हो गए सभापति जी, ऑनरेबल प्राइम मिनिस्टर साहब भी वहां विजिट किया, आए, भारत सरकार के तमाम मंत्री साहबान आए, लेकिन एक रुपया भी वो 6 जिलों के लोगों को दोबारा से पैरों पर खड़ा करने के लिए, रिहैबिलिटेट करने के लिए एक रुपया भारत सरकार की तरफ से नहीं दिया गया। इवन सभापति जी, जो हरियाणा और राजस्थान की सरकारें पंजाब के हिस्से का पानी मांगती और क्लेम करती हैं अपने पानी का, उन सरकारों ने भी इस मुश्किल घड़ी में, इस विपत्ति के समय में पंजाब का साथ नहीं दिया और पंजाब के लोगों ने इस सारी मुश्किल को अपने आप झेला। मैं आपके माध्यम से भारत सरकार को कहना चाहता हूं, ऑनरेबल प्रधानमंत्री जी को, कि जब बिहार में इलेक्शन होते हैं तब तो आप बोलियां लगाते हैं, 50,000 करोड़ दूं के 70,000 करोड़, 80,000 करोड़ दूं के 90,000 करोड़, और एक तरफ पंजाब वो राज्य जिसने इस देश की आज़ादी के लिए, इस देश के अनाज भंडार भरने में सबसे बड़ा योगदान दिया हो, उसको, उस प्रदेश को मुश्किल के समय में अपने अपने उस हालात पर छोड़ देना, मुझे लगता है इससे बड़ी डिस्क्रिमिनेशन नहीं हो सकती। भारत सरकार से मेरी मांग है कि पंजाब के लोगों जो बाढ़ से, जिनका पूरा घर बाहर, हॉस्पिटल, सड़कें सब तबाह हो गई, 5 लाख एकड़ फसल खत्म हो गई, उनके लिए एक स्पेशल पैकेज 50,000 करोड़ का भारत सरकार रिलीज करे और वो पंजाब के और बॉर्डर के वो लोग जो देश की लड़ाई लड़ते हैं अपने पैरों पर खड़ा हो सके, अपने बच्चों का अच्छा भविष्य बना सके। बहुत बहुत धन्यवाद।
ਬਠਿੰਡਾ ਤੋਂ ਸੰਸਦ ਮੈਂਬਰ Harsimrat Kaur Badal ਨੇ ਵੀ ਲੋਕਸਭਾ 'ਚ 3 ਮਹੀਨੇ ਪਹਿਲਾਂ ਆਏ ਭਿਆਨਕ ਹੜ੍ਹਾਂ ਦੌਰਾਨ ਫਸਲਾਂ ਦੇ ਹੋਏ ਭਾਰੀ ਨੁਕਸਾਨ ਦਾ ਮੁੱਦਾ ਚੁੱਕਿਆ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਪੰਜਾਬ ਦੇ ਹੜ੍ਹ ਪ੍ਰਭਾਵਿਤਾਂ ਦੀਆਂ ਦੁੱਖ ਤਕਲੀਫਾਂ ਨੂੰ ਘਟਾਉਣ ਲਈ ਯਤਨ ਕਰੇ। ਇਸ ਦੇ ਲਈ ਮੁਆਵਜ਼ੇ ਦੀ ਰਾਸ਼ੀ ਸਿੱਧੇ ਹੜ੍ਹ ਪ੍ਰਭਾਵਿਤਾਂ ਦੇ ਖਾਤਿਆਂ 'ਚ ਜਮ੍ਹਾਂ ਕਰਵਾਈ ਜਾਵੇ ਤਾਂ ਜੋ ਉਹ ਕੇਂਦਰ ਅਤੇ ਸੂਬੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵਿਚਕਾਰ ਹੜ੍ਹ ਰਾਹਤ ਦੀ ਰਕਮ ਦੇ ਆਪਸੀ ਦਾਅਵਿਆਂ ਕਾਰਨ ਦੁਖੀ ਨਾ ਹੋਣ। ਹਰਸਿਮਰਤ ਬਾਦਲ ਨੇ ਕਿਹਾ ਕਿ ਹੜ੍ਹਾਂ ਦੇ ਮੁਆਵਜ਼ੇ ਲਈ ਕੇਂਦਰ ਅਤੇ ਪੰਜਾਬ ਸਰਕਾਰ ਦੇ ਅਲੱਗ-ਅਲੱਗ ਦਾਅਵੇ ਨੇ। ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਕੇਂਦਰ ਵੱਲੋਂ ਹੜ੍ਹ ਪ੍ਰਭਾਵਿਤਾਂ ਲਈ ਅਜੇ ਤੱਕ ਕੋਈ ਫੰਡ ਨਹੀਂ ਭੇਜਿਆ ਗਿਆ। ਇਸ ਸੰਬੰਧੀ ਸਥਿਤੀ ਸਪਸ਼ਟ ਕੀਤੀ ਜਾਣੀ ਚਾਹੀਦੀ ਹੈ ਕਿਉਂਕਿ ਇਸ ਨਾਲ ਹੜ੍ਹ ਪ੍ਰਭਾਵਿਤਾਂ ਦਾ ਬਹੁਤ ਨੁਕਸਾਨ ਹੋ ਰਿਹਾ ਹੈ।
पंजाब में अगस्त और सितंबर के महीने में बेतहाशा पानी के कारण जिस तरह की तबाही आई, जहां तकरीबन 2300 गांव बिल्कुल तबाह हो गए। आप सोचें कि कई 5 लाख एकड़ ज़मीन बिल्कुल तबाह हो गई। ब्यास, रवि, सतलुज का पानी ऐसा तबाही लेके आया। अब ये भी एक चर्चा का विषय है कि डैम कंट्रोल ठीक से नहीं हुआ तो उसमें कुदरती आपदा कितनी और मैन मेड आपदा कितनी थी, लेकिन मैं उस विषय पे आज नहीं जाते हुए मैं सिर्फ इस तरफ ध्यान आपका आकर्षण करना चाहूँगी कि इस तबाही के साथ जो कई लाख, तकरीबन 3 लाख एकड़ लोगों की क्रॉप्स खड़ी खड़ी जो फसल वो तबाह हो गई, 5 लाख एकड़ ज़मीन तबाह हो गई और तबाह इस तरीके से हुई कि अब पानी जब चले भी गया है उधर इतना रेता छोड़ गया कि शायद अगली 2-3 फसलें भी वहाँ नहीं बीत सकेंगे। बॉर्डर में जो इंडो पाक का बॉर्डर है, जो तारों के उस तरफ ज़मीनें जिनके लोगों की थी, जो पुरखों के समय से वो ज़मीनों पे कल्टीवेशन कर रहे थे, वो रवि ब्यास रिवर ने तो वो सारा ज़मीन ही और ले गए। अब उनके पास ज़मीन ही नहीं रही तो उनका सारा कुछ तबाह हो गया, ना घर रहा ना जानवर रहा। तो मैडम, मैं आपके माध्यम से ये पूछना चाहूँगी कि सेंटर कह रही है कि स्टेट डिजास्टर रिलीफ फंड का 12,500 करोड़ रुपए स्टेट के पास है, लेकिन हमारी स्टेट की सरकार और स्टेट के वित्त मंत्री जी कह रहे हैं कि उनको सिर्फ 1500 मिला है अप्रैल से मई इस साल में। अब जो 1600 करोड़ रुपए प्रधानमंत्री जी ऐलान करके गए हैं कॉम्पनसेशन का, जो बिल्कुल ऊंट के मुंह में तिनके के बराबर है, तो वो ये छोटी रकम भी वो कह रहे हैं वित्त मंत्री पंजाब के, आम आदमी पार्टी के, कि वो रकम नहीं आई है। तो सरकार, केंद्र सरकार कह रही है 12,500 करोड़ पड़ा हुआ है, तो एक राज्य की सरकार कह रही है पैसे नहीं आए। लोग जिनके पास घर भी नहीं है, छत भी नहीं है, जमीन तक नहीं है, पशु तक नहीं है, स्कूल तबाह हो गए, अस्पताल, वो लोग कहाँ जाएं? इन दोनों के बीच में फैसला कौन करेगा और लोगों की बाह कौन पकड़ेगा? यहाँ पे पैसा मांगना बहुत अच्छा है, लेकिन लोगों के खाते में डायरेक्ट बेनिफिट के राही केंद्र की सरकार पैसे क्यों नहीं भेजती है ताकि लोगों का कुछ संवर जाए?
धन्यवाद माननीय सदस्य।
ये मैं आपसे आग्रह करती हूँ कि आप सरकार तक मेरा संदेशा पहुंचाइए।
धन्यवाद।
ਖਡੂਰ ਸਾਹਿਬ ਹਲਕੇ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਰੱਦ ਕਰਨ ਦੇ ਵਿਰੋਧ 'ਚ ਉਹਨਾਂ ਦੇ ਸਮਰਥਕਾਂ ਨੇ ਅੰਮ੍ਰਿਤਸਰ 'ਚ ਪ੍ਰਦਰਸ਼ਨ ਕੀਤਾ। ਇਸ ਦੌਰਾਨ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਸਨ। ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਨੇ ਕਿਹਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਜਾਣ ਬੁੱਝ ਕੇ ਪੈਰੋਲ ਦੇਣ ਤੋਂ ਇਨਕਾਰ ਕਰ ਰਹੀ ਹੈ। ਕਾਨੂੰਨ ਵਿਵਸਥਾ ਵਿਗੜਨ ਦਾ ਝੂਠਾ ਡਰ ਵਿਖਾ ਕੇ ਲੋਕਾਂ ਦੇ ਨੁਮਾਇੰਦੇ ਦੀ ਆਵਾਜ਼ ਦਬਾਈ ਜਾ ਰਹੀ ਹੈ। ਅੰਮ੍ਰਿਤਪਾਲ ਨੇ ਸੰਸਦ 'ਚ ਆਪਣੇ ਹਲਕੇ ਦੀਆਂ ਮੁਸ਼ਕਲਾਂ ਤੇ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਗੱਲ ਕਰਨੀ ਸੀ। ਕੇਂਦਰ ਅਤੇ ਪੰਜਾਬ ਸਰਕਾਰ ਅੰਮ੍ਰਿਤਪਾਲ ਸਿੰਘ ਨੂੰ ਮਿਲ ਰਹੇ ਸਮਰਥਨ ਨੂੰ ਰੋਕਣਾ ਚਾਹੁੰਦੇ ਨੇ। ਅਸੀਂ ਇਸ ਬੇਇਨਸਾਫੀ ਅਤੇ ਦਬਾਅ ਨੂੰ ਬਰਦਾਸ਼ਤ ਨਹੀਂ ਕਰਾਂਗੇ। ਇਸ ਨੂੰ ਲੈ ਕੇ ਅੰਦੋਲਨ ਖੜ੍ਹਾ ਕੀਤਾ ਜਾਵੇਗਾ।
ਇਹ ਮੇਰਾ ਖਿਆਲ ਹੈ ਕਿ ਸਾਨੂੰ ਰੋਸ ਪ੍ਰਦਰਸ਼ਨ ਕਰਨ ਲਈ ਜਾਂ ਇਹੋ ਜਿਹੇ ਹਾਲਾਤ ਮਜਬੂਰ ਕੀਤਾ ਜਾ ਰਿਹਾ, ਕਿਉਂਕਿ ਅਸੀਂ ਤਾਂ ਸੋਚਦੇ ਸੀ ਕਾਨੂੰਨ ਦੇ ਤਹਿਤ, ਕਾਨੂੰਨ ਦਾ ਸਹਾਰਾ ਲਿਆ ਕਿ ਸ਼ਾਇਦ ਸਾਨੂੰ ਉੱਥੋਂ ਜੋ ਉਹਨਾਂ ਦਾ ਇੱਕ ਐਮਪੀ, ਚੁਣੇ ਹੋਏ ਐਮਪੀ ਦਾ ਫਰਜ਼ ਹੈ ਆਪਣੇ ਲੋਕਾਂ ਪ੍ਰਤੀ ਉਹਨਾਂ ਦੀ ਜਿਹੜੀ ਜਵਾਬਦੇਹੀ ਆ ਕਿ ਉਹ ਆਪਣੇ ਲੋਕਾਂ ਦੀ ਜਿਹੜੀ ਗੱਲ ਪਾਰਲੀਮੈਂਟ 'ਚ ਰੱਖਣ, ਜੋ ਪੰਜਾਬ ਦਾ ਦੁੱਖ ਦਰਦ ਆ, ਖਡੂਰ ਸਾਹਿਬ ਦੇ ਹਲਕੇ ਦੀ ਡਿਵੈਲਪਮੈਂਟ ਦਾ, ਨਸ਼ਿਆਂ ਦਾ ਮੁੱਦਾ ਵਾ, ਜੋ ਇੱਥੇ ਦਿਨ ਦਿਹਾੜੇ ਕਤਲ ਹੋ ਰਹੇ ਆ, ਫਿਰੌਤੀਆਂ ਲਈਆਂ ਜਾ ਰਹੀਆਂ, ਲੋਕ ਤਰਾਹ ਤਰਾਹ ਕਰ ਰਹੇ, ਉਹ ਸਾਰੀਆਂ ਗੱਲਾਂ ਉੱਥੇ ਰੱਖਣ ਵਾਸਤੇ ਉਹ ਜਿਹੜਾ ਉਹਨਾਂ ਨੇ ਸਮਾਂ ਮੰਗਿਆ ਉਹ ਨਾ ਦਿੱਤਾ ਜਾਣਾ, ਜਾਂ ਪੰਜਾਬ ਸਰਕਾਰ ਨੇ ਇਹੋ ਜਿਹੇ ਤੱਥ ਪੇਸ਼ ਕਰਨੇ ਕਿ ਇੱਥੇ ਪੰਜਾਬ 'ਚ ਇਹ ਉਹਨਾਂ ਦੇ ਆਉਣ ਨਾਲ ਅੱਗ ਲੱਗ ਜੂਗੀ। ਅੱਗ ਤੇ ਤੁਸੀਂ ਲਾਈ ਹੋਈ ਆ, ਨਸ਼ਿਆਂ ਨਾਲ ਨੌਜਵਾਨੀ ਮਰ ਰਹੀ ਆ, ਫਿਰੌਤੀਆਂ ਦਿਨ ਦਿਹਾੜੇ ਹੋ ਰਹੀਆਂ, ਕਤਲੋਗਾਰਤ ਹੋ ਰਹੀ ਹੈ, ਝੂਠੇ ਪੁਲਿਸ ਮੁਕਾਬਲੇ ਹੋ ਰਹੇ ਆ, ਤੇ ਇਹ ਅੱਗ ਤੇ ਮੇਰੇ ਖਿਆਲ ਸਰਕਾਰ ਅੰਮ੍ਰਿਤਪਾਲ ਦੇ ਆਉਣ ਨਾਲ ਅੱਗ ਬੁਝਣੀ ਆ, ਹੈਂ। ਤੇ ਇਹ ਜਿਹੜੀ ਚੀਜ਼ ਹੈ ਕਿ ਅੱਗ ਨੂੰ ਇਹ ਸਰਕਾਰ ਇਹ ਚੀਜ਼ ਹੈ ਕਿ ਇਦਾਂ ਦਾ ਹਊਆ ਕ੍ਰੀਏਟ ਕਰਕੇ, ਇਹੋ ਜਿਹੇ ਬਿਆਨ ਦੇ ਕੇ ਮੇਰੇ ਖਿਆਲ ਇੱਕ ਲੋਕਾਂ 'ਚ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕਰਨਾ ਚਾਹ ਰਹੀ।
ਪਰ ਸਰ, ਕੇਂਦਰ ਸਰਕਾਰ ਦੀ ਮਨਸ਼ਾ ਕੀ ਲੱਗ ਰਹੀ ਹੈ ਪੰਜਾਬੀਆਂ ਪ੍ਰਤੀ ਜਾਂ ਪੰਜਾਬ ਪ੍ਰਤੀ ਜਾਂ ਭਾਈ ਅੰਮ੍ਰਿਤਪਾਲ?
ਮੇਰਾ ਖਿਆਲ ਕਿ ਕੇਂਦਰ ਸਰਕਾਰ ਦੀ ਮਨਸ਼ਾ ਤੇ ਸ਼ੁਰੂ ਤੋਂ ਹੀ ਪੰਜਾਬ ਪ੍ਰਤੀ ਮਾੜੀ ਰਹੀ ਹੈ ਕਿ ਪੰਜਾਬ ਦੇ ਜੋ ਪੰਜਾਬ ਨਾਲ ਹੋਇਆ, ਪੰਜਾਬ ਨੂੰ ਬੋਲੀ ਦੇ ਆਧਾਰ ਤੇ ਤੋਂ ਬੜਾ ਸੰਘਰਸ਼ ਕਰਕੇ ਸੂਬਾ ਬਣਾਉਣਾ ਪਿਆ, ਉਦੋਂ ਬਾਅਦ ਚ ਪੰਜਾਬ ਦੀ ਜਿਹੜੀ ਰਾਜਧਾਨੀ ਆ ਉਹ ਪੰਜਾਬ ਨੂੰ ਨਾ ਦੇਣੀ, ਉੱਤੇ ਸੈਂਟਰ ਦਾ ਕਬਜ਼ਾ ਹੋਣਾ, ਪੰਜਾਬ ਦੇ ਪਾਣੀਆਂ ਦਾ ਕੰਟਰੋਲ ਸੈਂਟਰ ਕੋਲ ਹੋਣਾ, ਜਾਂ ਉਹਦਾ ਪੰਜਾਬ ਕੋਲੋਂ ਜਿਹੜੇ ਬਣਦਾ ਇਹ ਥੋੜ੍ਹੀ ਬਹੁਤੀ ਹੈਗੀ ਸੀ ਦਾਅਵੇਦਾਰੀ ਉਹ ਵੀ ਖੋਹ ਲੈਣੀ, ਤੇ ਪੰਜਾਬ ਦੀ ਕੇਂਦਰ ਦੀ ਮਨਸ਼ਾ ਤੇ ਪੰਜਾਬ ਪ੍ਰਤੀ ਕਦੀ ਵੀ ਸਿਰਦ ਨਹੀਂ ਰਹੀ। ਇਸ ਕਰਕੇ ਮੇਰਾ ਖਿਆਲ ਕਿ ਪੰਜਾਬ ਨਾਲ ਬਹੁਤ ਵੱਡੇ ਪੱਧਰ ਤੇ ਧੱਕਾ ਕਰ ਰਹੀ ਕੇਂਦਰ ਸਰਕਾਰ, ਤੇ ਉਹਦੇ ਹੀ ਇੱਕ ਪਾਰਟ ਬਣ ਕੇ ਪੰਜਾਬ ਸਰਕਾਰ ਵੀ ਉਹਦਾ ਹਿੱਸਾ ਬਣ ਕੇ ਪੰਜਾਬ ਦੇ ਲੋਕਾਂ ਨਾਲ ਧੱਕਾ ਕਰ ਰਹੀ ਹੈ।
ਇਹ ਜੀ ਵੀ ਰੋਸ ਜਿਹੜਾ ਮਾਰਚ ਆ ਇਸ ਕਰਕੇ ਕੀਤਾ ਗਿਆ ਕਿ ਉਹਨੂੰ ਭਾਈ ਸਾਹਿਬ ਨੂੰ ਸੰਸਦ 'ਚ ਆਉਣ ਦਾ ਟਾਈਮ ਨਹੀਂ ਦਿੱਤਾ ਰਿਹਾ। ਇਹ ਸਰਕਾਰਾਂ ਕਹਿੰਦੀਆਂ ਕਿ ਇੱਥੇ ਅੱਗ ਲੱਗ ਜਾਣੀ ਹੈ ਪੰਜਾਬ 'ਚ। ਤੁਸੀਂ ਵੇਖੋ ਕਿ 3 ਸਾਲ ਤੋਂ ਉਹ ਅੰਦਰ ਸੀ, ਜਿਹੜੀ 3 ਸਾਲ ਤੋਂ ਪੰਜਾਬ 'ਚ ਅੱਗ ਲੱਗੀ ਉਹ Bhagwant Mann ਨੂੰ ਨਹੀਂ ਦਿਸਦੀ। ਦਿਨੇ ਦਿਹਾੜੇ ਐਨਕਾਊਂਟਰ ਹੋਣ ਡਏ ਆ, ਦਿਨੇ ਦਿਹਾੜੇ ਫਿਰੌਤੀਆਂ ਲੋਕਾਂ ਕੋਲੋਂ ਮੰਗੀਆਂ ਜਾਣ ਡੀਆਂ, ਦਿਨ ਦਿਹਾੜੇ ਕਤਲ ਹੋਣ ਡੇ, ਲੋਕ ਨਸ਼ਿਆਂ ਨਾਲ ਮਰਨ ਡੇ। ਇਹ ਅੱਗ ਨਹੀਂ Bhagwant Mann ਨੂੰ ਦਿਖਦੀ ਵੀ ਜਿਹੜੀ 3 ਸਾਲ ਤੋਂ ਲੱਗੀ? ਉਹ ਤੇ 3 ਸਾਲ ਤੋਂ ਅੰਦਰ ਸੀ ਤੇ ਹੁਣ ਇਹ ਅੱਗ ਬੁਝਾਉਂਦੇ ਕਿਉਂ ਨਹੀਂ? ਇਹ ਜਿਹੜੇ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੇ ਨੁਮਾਇੰਦਾ ਆਪਣਾ ਚੁਣਿਆ ਸੀ, ਇਹ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਵਾ, ਕਿਉਂਕਿ ਉਹਨਾਂ ਦੀ ਆਵਾਜ਼ ਹੀ ਉਹਨੇ ਆਪਣੇ ਮੁੱਦੇ ਸੰਸਦ 'ਚ ਰੱਖਣੇ ਆਣ ਕੇ। ਉਹਨਾਂ ਦੀ ਲੋਕਾਂ ਦੀ ਆਵਾਜ਼ ਨੂੰ ਕੀ ਕਾਨੂੰਨ ਆਏ? ਕਾਨੂੰਨ ਸਭ ਵਾਸਤੇ ਇੱਕੋ ਜਿਹਾ ਨਹੀਂ ਆ।
ਪੰਜਾਬ 'ਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਲਈ ਨਾਮਜ਼ਦਗੀਆਂ ਭਰਨ ਦਾ ਦੌਰ ਲਗਾਤਾਰ ਜਾਰੀ ਹੈ। ਇਸ ਵਿਚਾਲੇ ਘਨੌਰ 'ਚ ਨਾਮਜ਼ਦਗੀ ਭਰਨ ਮੌਕੇ ਭਾਰੀ ਹੰਗਾਮਾ ਹੋਇਆ। Shiromani Akali Dal ਦੇ ਆਗੂ ਸਰਬਜੀਤ ਸਿੰਘ ਝਿੰਜਰ ਨੂੰ ਗੇਟ ਟੱਪ ਕੇ ਅੰਦਰ ਜਾਣਾ ਪਿਆ। ਝਿੰਜਰ ਨੇ ਆਰੋਪ ਲਗਾਇਆ ਕਿ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਨਾਮਜ਼ਦਗੀ ਭਰਨ ਤੋਂ ਰੋਕਿਆ ਜਾ ਰਿਹਾ ਹੈ। ਸਥਾਨਕ ਵਿਧਾਇਕ ਗੁਰਲਾਲ ਘਨੌਰ ਖੁਦ ਅੰਦਰ ਬੈਠੇ ਨੇ ਅਤੇ ਪੁਲਿਸ ਅਤੇ ਅਫਸਰਾਂ ਦੀ ਮੌਜੂਦਗੀ 'ਚ ਵਿਰੋਧੀ ਉਮੀਦਵਾਰਾਂ ਦੇ ਕਾਗਜ਼ ਪਾੜ ਰਹੇ ਨੇ। ਅਕਾਲੀ ਦਲ ਨੇ ਇਸ ਮਾਮਲੇ ਦੀ ਸ਼ਿਕਾਇਤ ਪੰਜਾਬ ਦੇ ਚੋਣ ਕਮਿਸ਼ਨ ਨੂੰ ਕੀਤੀ ਹੈ। ਪਾਰਟੀ ਦੇ ਬੁਲਾਰੇ Arshdeep Kaler ਨੇ ਇਸ ਸੰਬੰਧੀ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਸਰਦਾਰ ਜਸਪਾਲ ਸਿੰਘ ਬਰਾੜ, ਉਹ ਇਹ ਭੁੱਲ ਚੁੱਕੇ ਨੇ ਕਿ ਮੈਂ ਐਸਡੀਐਮ ਆ, ਮੇਰੇ ਤੇ ਜ਼ਿੰਮੇਵਾਰੀ ਹੈ ਫ੍ਰੀ ਤੇ ਫੇਅਰ ਇਲੈਕਸ਼ਨ ਕਰਾਉਣ ਦੀ। ਉਹ ਆਮ ਆਦਮੀ ਪਾਰਟੀ ਦੇ ਵਰਕਰ ਬਣੇ ਨੇ। ਪੰਚਾਇਤੀ ਚੋਣਾਂ ਦੇ ਵਿੱਚ ਵੀ ਜਿਹੜੀ ਉੱਥੇ ਧੱਕੇਸ਼ਾਹੀ ਹੋਈ ਸੀ, ਉਹਦੇ ਲਈ ਇਹ ਜ਼ਿੰਮੇਵਾਰ ਸੀ ਔਰ ਤੁਸੀਂ ਸਾਰੇ ਜਾਣਦੇ ਹੋ ਕਿ ਬਾਅਦ ਦੇ ਵਿੱਚ ਗਿੱਦੜਬਾਹਾ ਦੀਆਂ ਪੰਚਾਇਤੀ ਚੋਣਾਂ ਰੱਦ ਹੋਈਆਂ ਸੀ, ਉਹ ਬਾਅਦ ਚ ਕਰਾਈਆਂ ਸੀ। ਸੋ ਹੁਣ ਫੇਰ ਉਹੀ ਜਸਪਾਲ ਸਿੰਘ ਬਰਾੜ ਸਾਹਿਬ ਉੱਥੇ ਲੱਗੇ ਨੇ। ਸੋ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਕਿਹਾ ਕਿ ਚਾਹੇ ਜਸਪਾਲ ਸਿੰਘ ਬਰਾੜ ਹੋਣ, ਤੁਰੰਤ ਪ੍ਰਭਾਵ ਨਾਲ ਬਦਲੀ ਕਰੋ, ਚਾਹੇ ਬਲਜੀਤ ਕੌਰ ਢਿੱਲੋਂ ਹੈ, ਤੁਰੰਤ ਪ੍ਰਭਾਵ ਨਾਲ ਬਦਲੀ ਕਰੋ, ਤੇ ਜਿਹੜੇ ਘਨੌਰ ਦੇ ਡੀਐਸਪੀ ਹੈ, ਚਾਹੇ ਚੀਮਾ ਸਾਹਿਬ ਹੈ, ਚਾਹੇ ਉੱਥੇ ਐਸਐਚਓ ਹੈ, ਚਾਹੇ ਉੱਥੇ ਦੇ ਰਿਟਰਨਿੰਗ ਅਫਸਰ ਹੈ, ਇਹਨਾਂ ਦੇ ਖਿਲਾਫ ਐਕਸ਼ਨ ਲੈ ਕੇ ਇਹ ਵਿਸ਼ਵਾਸ ਦਿਵਾਓ ਪੋਲੀਟੀਕਲ ਪਾਰਟੀਆਂ ਨੂੰ ਕਿ ਘੱਟੋ ਘੱਟ ਇੱਕ ਮੌਕਾ ਦਿੱਤਾ ਜਾਊਗਾ, ਵੋਟਾਂ ਪੈਣ ਦਿੱਤੀਆਂ ਜਾਣਗੀਆਂ। ਅਗਰ ਇਸੇ ਤਰੀਕੇ ਨਿਰਵਿਰੋਧ ਤੁਸੀਂ ਸਰਕਾਰ ਦੇ ਬੰਦਿਆਂ ਨੂੰ ਜਿਤਾਉਣਾ ਹੈ, ਫਿਰ ਤਾਂ ਚੋਣਾਂ ਦੀ ਲੋੜ ਹੀ ਨਹੀਂ, ਫਿਰ ਤਾਂ ਨੋਮੀਨੇਟ ਹੀ ਕਰ ਦਿਆ ਕਰੋ। ਸੋ ਇਹ ਸਾਰੀਆਂ ਬੇਨਤੀਆਂ ਲੈ ਕੇ ਮਿਲੇ ਆ, ਵਿਸ਼ਵਾਸ ਦਵਾਇਆ ਸਟੇਟ ਇਲੈਕਸ਼ਨ ਕਮਿਸ਼ਨਰ ਨੇ ਕਿ ਕਾਰਵਾਈ ਹੋਊਗੀ।
ਤਾਂ ਹੈਰਾਨੀ ਉਦੋਂ ਹੋਈ ਕੁਝ ਰਿਟਰਨਿੰਗ ਅਫਸਰ ਦੇ ਕਮਰੇ ਤੋਂ ਪਹਿਲਾਂ ਗੁਰਲਾਲ ਘਨੌਰ, ਐਮਐਲਏ ਘਨੌਰ, ਜਿਹੜਾ ਕਿ ਆਪਾਂ ਨੂੰ ਪਤਾ ਕਿ ਟਰਾਲੀ ਚੋਰੀ ਉੱਥੋਂ ਸਟਾਰਟ ਹੋਈ ਸੀ ਘਨੌਰ ਤੋਂ, ਧਰਨੇ ਤੋਂ। ਹੁਣ ਮੈਨੂੰ ਕੋਈ ਕਹਿਣ ਤੋਂ ਗੁਰੇਜ਼ ਨਹੀਂ ਕਿ ਟਰਾਲੀ ਚੋਰ ਮਹਿਕਮਾ, ਜਿਹੜੇ ਗੁੰਡਿਆਂ ਨੇ ਕਿਸਾਨਾਂ ਦੀਆਂ ਪੰਜਾਬ ਦੀਆਂ ਸ਼ੰਭੂ ਧਰਨੇ ਤੋਂ ਟਰਾਲੀਆਂ ਚੋਰੀ ਕਰਾਉਣ 'ਚ ਰੋਲ ਨਿਭਾਇਆ ਸੀ, ਉਹ ਲੋਕ ਅੱਜ ਉੱਥੇ ਦਫ਼ਤਰ 'ਚ ਬਹਿ ਕੇ ਅਕਾਲੀ ਦਲ ਦੇ ਉਮੀਦਵਾਰਾਂ ਦੇ ਕਾਗਜ਼ ਜਿਹੜਾ ਉਮੀਦਵਾਰ ਜਾਂਦਾ ਪਾੜ ਦਿੰਦੇ ਨੇ। ਹੁਣ ਇੱਕ
ਕੇਂਦਰ ਸਰਕਾਰ ਵੱਲੋਂ ਨਵੇਂ ਸਮਾਰਟਫੋਨਾਂ 'ਚ ਸੰਚਾਰ ਸਾਥੀ ਐਪ ਨੂੰ ਜ਼ਰੂਰੀ ਬਣਾਉਣ ਦੀ ਤਜਵੀਜ਼ ਤੇ ਵਿਵਾਦ ਖੜ੍ਹਾ ਹੋ ਗਿਆ ਹੈ। ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਸਰਕਾਰ ਨਾਗਰਿਕਾਂ ਦੇ ਪ੍ਰਾਈਵੇਸੀ ਅਧਿਕਾਰਾਂ ਤੇ ਡਾਕਾ ਮਾਰ ਰਹੀ ਹੈ। ਇਸ ਐਪ ਰਾਹੀਂ ਸਰਕਾਰ ਫੋਨ 'ਚ ਮੌਜੂਦ ਕੰਟੈਕਟਸ, ਮੈਸੇਜਸ, ਗੈਲਰੀ ਤੇ ਲੋਕੇਸ਼ਨ ਦੁਆਰਾ ਤੁਹਾਡੇ ਤੇ ਨਿਗਰਾਨੀ ਰੱਖ ਸਕੇਗੀ। ਇਹ ਸੰਵਿਧਾਨ ਮੁਤਾਬਕ ਹਰ ਨਾਗਰਿਕ ਨੂੰ ਮਿਲੇ ਨਿੱਜਤਾ ਦੇ ਅਧਿਕਾਰ ਦਾ ਉਲੰਘਣ ਹੈ। ਸਰਕਾਰ ਵੱਲੋਂ ਦੇਸ਼ ਦੇ ਲੋਕਾਂ ਖਿਲਾਫ ਸਾਜ਼ਿਸ਼ ਰਚੀ ਜਾ ਰਹੀ ਹੈ। ਹਰਪਾਲ ਚੀਮਾ ਨੇ ਕਿਹਾ ਕਿ ਇਸ ਐਪ ਰਾਹੀਂ ਸਰਕਾਰ ਕਿਸੇ ਦੀ ਵੀ ਜਾਸੂਸੀ ਕਰ ਸਕੇਗੀ ਤੇ ਉਸ ਦੀ ਨਿੱਜੀ ਜ਼ਿੰਦਗੀ 'ਚ ਝਾਕ ਸਕੇਗੀ। ਉਹਨਾਂ ਲੋਕਾਂ ਨੂੰ ਸਰਕਾਰ ਦੀ ਇਸ ਚਲਾਕੀ ਤੋਂ ਸਾਵਧਾਨ ਰਹਿਣ ਦੀ ਅਪੀਲ ਕੀਤੀ ਹੈ।
ਸੰਚਾਰ ਸਾਥੀ ਐਪ ਦੇ ਰਾਹੀਂ 100% ਡਾਟਾ ਜਿਹੜਾ ਕੇਂਦਰ ਸਰਕਾਰ ਚੋਰੀ ਕਰੂਗੀ ਔਰ ਬਹੁਤ ਵੱਡਾ ਹਮਲਾ ਮੈਂ ਸਮਝਦਾ ਤੁਹਾਡੇ ਅਧਿਕਾਰਾਂ ਦੇ ਉੱਤੇ ਆ। ਔਰ ਵੱਡੀ ਗੱਲ ਇਹ ਆ ਕਿ ਤੁਸੀਂ ਇਸ ਐਪ ਨੂੰ ਆਪਣੇ ਫੋਨ ਚੋਂ ਡਿਲੀਟ ਨਹੀਂ ਕਰ ਪਾਓਗੇ। ਬਹੁਤ ਸਾਰੀਆਂ ਐਪਸ ਨੂੰ ਤੁਸੀਂ ਡਾਊਨਲੋਡ ਕਰਦੇ ਹੋ, ਆਫਟਰ that delete ਕਰ ਦਿਓ, ਨਹੀਂ ਚੰਗੀਆਂ ਲੱਗਦੀਆਂ ਜਾਂ ਤੁਹਾਡੇ ਕੰਮ ਦੀਆਂ ਨਹੀਂ ਹੈਗੀਆਂ, ਤਾਂ ਸੰਚਾਰ ਸਾਥੀ ਐਪ ਤੁਹਾਡੇ ਮੋਬਾਈਲ ਦਾ, ਤੁਹਾਡੇ ਡਾਟੇ ਦਾ ਪੱਕਾ ਸਾਥੀ ਬਣੂਗਾ।
ਤੁਹਾਡੇ ਨਾਲ ਰਹੂਗਾ 24 ਘੰਟੇ। ਤੁਸੀਂ ਫਿਲਮ ਦੇਖਣ ਚੱਲੇ ਹੋ, ਤੁਸੀਂ ਖਾਣਾ ਖਾਣ ਚੱਲੇ ਹੋ, ਤੁਸੀਂ ਆਪਣੀ ਫੈਮਿਲੀ 'ਚ ਬੈਠੇ ਹੋ, ਤੁਸੀਂ ਫੈਮਿਲੀ ਨਾਲ ਕੀ ਗੱਪਸ਼ਪ ਕਰ ਰਹੇ ਹੋ, ਕੀ ਗੱਲਾਂ ਮਾਰ ਰਹੇ ਹੋ, ਕੀ ਤੁਹਾਡਾ ਬਿਜ਼ਨਸ ਆ, ਸਾਰਾ ਕੁਝ ਇਸ ਜੀਵਨ ਸੰਚਾਰ ਸਾਥੀ ਐਪ ਦੇ ਰਾਹੀਂ ਟੋਟਲ ਦਾ ਟੋਟਲ ਗਵਰਨਮੈਂਟ ਆਫ ਇੰਡੀਆ ਕੋਲੇ ਚਲਾ ਜਾਊਗਾ। ਫਿਰ ਉਸ ਡਾਟੇ ਨੂੰ ਕਿਸ ਤਰ੍ਹਾਂ ਮਿਸਯੂਜ਼ ਕਰਨਾ ਗਾ, ਪੂਰਾ ਦੇਸ਼ ਜਾਣਦਾ। ਭਾਰਤੀ ਜਨਤਾ ਪਾਰਟੀ ਇਸ ਦੇ ਲਈ ਮਸ਼ਹੂਰ ਆ ਔਰ ਇੱਥੋਂ ਤੱਕ ਆ ਕਿ ਤੁਸੀਂ ਮੰਨ ਲਓ ਕਿਤੇ ਖੜੇ ਹੋ, ਤੁਸੀਂ ਖੜੇ ਹੋ, ਤੁਸੀਂ ਸੈਲਫੀ ਖਿੱਚੀ ਤਾਂ ਉਹ ਸੰਚਾਰ ਜਿਹੜੀ ਸਾਥੀ ਐਪ ਆ, ਇਮੀਡੀਏਟਲੀ ਉਹ ਜਿਹੜੀ ਆ ਉਹਨੂੰ ਗਵਰਨਮੈਂਟ ਆਫ ਇੰਡੀਆ ਦੇਖ ਸਕਦੀ ਆ। ਔਰ ਇਹ ਮੈਂ ਸਮਝਦਾ ਇੱਕ ਬਹੁਤ ਵੱਡੀ ਸਾਜ਼ਿਸ਼ ਜਿਹੜੀ ਆ ਦੇਸ਼ ਦੇ ਖਿਲਾਫ, ਦੇਸ਼ ਦੇ ਲੋਕਾਂ ਦਾ ਜਿਹੜਾ ਨਿੱਜਤਾ ਦਾ ਅਧਿਕਾਰ ਹੈਗਾ, ਜਿਹੜਾ ਪ੍ਰਾਈਵੇਸੀ ਦਾ ਅਧਿਕਾਰ ਹੈਗਾ, ਉਹਦੇ ਉੱਤੇ ਬਹੁਤ ਵੱਡਾ ਹਮਲਾ ਭਾਰਤੀ ਜਨਤਾ ਪਾਰਟੀ ਨੇ ਬੋਲਿਆਗਾ। ਅਸੀਂ ਆਮ ਆਦਮੀ ਪਾਰਟੀ ਵੱਲੋਂ ਇਹਦੀ ਨਿਖੇਧੀ ਕਰਦੇ ਹਾਂ। ਬਿਲਕੁਲ ਇਹ ਬਹੁਤ ਵੱਡਾ, ਮੈਂ ਸਮਝਦਾ, ਜਿਹਨੂੰ ਆਪਾਂ ਕਹਾਂਗੇ ਸਾਜ਼ਿਸ਼ ਰਚੀ ਗਈ ਆ ਕਿ ਦੇਸ਼ ਦੇ ਲੋਕਾਂ ਦੀ ਨਿੱਜੀ ਜ਼ਿੰਦਗੀ ਦੇ ਉੱਤੇ ਕਿਵੇਂ ਹਮਲਾ ਕਰਨਾ ਗਾ, ਕਿਉਂਕਿ ਲਗਾਤਾਰ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਭਾਰਤੀ ਜਨਤਾ ਪਾਰਟੀ ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਬਣਾਇਆ ਸੀ, ਉਹਨੂੰ ਸਿੱਧੇ ਰੂਪ 'ਚ ਨਹੀਂ, ਉਹਨੂੰ ਅਸਿੱਧੇ ਰੂਪ ਦੇ ਅੰਦਰ ਇੱਕ ਇੱਕ ਕਰਕੇ ਤੁਹਾਡੇ ਅਧਿਕਾਰਾਂ ਉੱਪਰ ਹਮਲਾ ਕਰ ਰਹੀ ਹੈ।
Shiromani Akali Dal ਬਾਦਲ ਭਾਜਪਾ ਨਾਲ ਗੱਠਜੋੜ ਕਰਨ ਲਈ ਤਰਲੋ ਮੱਛੀ ਹੋ ਰਿਹਾ ਹੈ ਤੇ ਜੇਕਰ ਭਾਜਪਾ ਨੇ ਇਹਨਾਂ ਨਾਲ ਗੱਠਜੋੜ ਕੀਤਾ ਤਾਂ ਉਹਨਾਂ ਦਾ ਵੀ ਕੱਖ ਨਹੀਂ ਰਹਿਣਾ। ਪੰਜਾਬ ਤਾਂ ਛੱਡੋ, ਭਾਜਪਾ ਨੂੰ ਭਾਰਤ ਦਾ ਰਾਜ ਵੀ ਗਵਾਉਣਾ ਪੈ ਸਕਦਾ ਹੈ। ਇਹ ਕਹਿਣਾ ਹੈ ਗਿਆਨੀ ਹਰਪ੍ਰੀਤ ਸਿੰਘ ਦਾ, ਜੋ ਅੰਮ੍ਰਿਤਸਰ 'ਚ ਆਪਣੀ ਪਾਰਟੀ ਦੇ ਦਫ਼ਤਰ ਦੇ ਉਦਘਾਟਨ ਸਮਾਗਮ ਨੂੰ ਸੰਬੋਧਨ ਕਰ ਰਹੇ ਸਨ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਜਦੋਂ ਵੀ ਭਾਜਪਾ ਦਾ ਕੋਈ ਲੀਡਰ ਗੱਠਜੋੜ ਦੇ ਹੱਕ 'ਚ ਬਿਆਨ ਦਿੰਦਾ ਏ ਤਾਂ ਬਾਦਲ ਦਲ ਦੀਆਂ ਵਾਛਾਂ ਖਿੜ ਜਾਂਦੀਆਂ ਨੇ। ਜੋ ਸਾਡੇ ਤੇ 2 ਦਸੰਬਰ ਦੇ ਹੁਕਮਨਾਮੇ ਲਈ ਭਾਜਪਾ ਨਾਲ ਮਿਲੇ ਹੋਣ ਦਾ ਆਰੋਪ ਲਗਾਉਂਦੇ ਸਨ, ਉਹਨਾਂ ਦੀ ਅਸਲੀਅਤ ਸਾਹਮਣੇ ਆ ਰਹੀ ਹੈ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਬਾਦਲੀਏ ਸਰਾਪੇ ਹੋਏ ਲੋਕ ਨੇ ਤੇ ਭਾਜਪਾ ਵੀ ਇਸ ਗੱਲ ਨੂੰ ਚੰਗੇ ਤਰੀਕੇ ਨਾਲ ਜਾਣਦੀ ਹੈ।
ਇਹ ਅੱਜ ਦੇ ਡੋਗਰਿਆਂ ਨੇ ਕਿਹਾ ਕਿ ਜਿਹੜਾ 2 ਦਸੰਬਰ ਨੂੰ ਹੁਕਮਨਾਮਾ ਹੋਇਆ, ਇਹਦੇ ਪਿੱਛੇ ਬੀਜੇਪੀ ਦਾ ਹੱਥ। ਉਹਨਾਂ ਡੋਗਰਿਆਂ ਨੇ ਕਿਹਾ ਜਿਹੜੇ ਬੀਜੇਪੀ ਦੇ ਨਾਲ ਮਿਲਣ ਵਾਸਤੇ ਤਰਲੋ ਮੱਛੀ ਹੋ ਰਹੇ। ਜਦੋਂ ਬੀਜੇਪੀ ਦਾ ਇੱਕ ਲੀਡਰ ਬਿਆਨ ਦਿੰਦਾ ਨਾ ਕਿ Shiromani Akali Dal ਦਾ ਤੇ ਬੀਜੇਪੀ ਦਾ ਸਮਝੌਤਾ ਜ਼ਰੂਰੀ ਹੈ, ਤੇ ਸਭ ਤੋਂ ਵੱਧ ਉਹਨੂੰ ਕੌਣ ਪ੍ਰਚਾਰਦਾ? ਭਗੌੜਿਆਂ ਦਾ IT wing. ਭਗੌੜਿਆਂ the IT wing ਪ੍ਰਚਾਰਦਾ ਵੀ ਦੇਖੋ, ਸਾਡੇ ਬਿਨਾਂ ਬੀਜੇਪੀ ਦਾ ਸਰਦਾ ਨਹੀਂ ਹੈ, ਸਾਡਾ ਬੀਜੇਪੀ ਦੇ ਨਾਲ ਸਮਝੌਤਾ ਹੋਣਾ ਹੈ। ਔਰ ਟੀਵੀ ਚੈਨਲਾਂ ਦੇ ਉੱਤੇ ਆ ਕੇ ਬਿਆਨ ਦਿੱਤੇ ਜਾਂਦੇ ਨੇ ਇਸ ਸਮਝੌਤੇ ਦੀ ਹਮਾਇਤ ਦੇ ਵਿੱਚ। ਤੇ ਉਹ ਸਾਨੂੰ ਕਹਿੰਦਾ ਹੈ ਕਿ ਇਹ 2 ਦਸੰਬਰ ਦਾ ਹੁਕਮਨਾਮਾ ਜਿਹੜਾ ਹੈ, ਇਹ ਬੀਜੇਪੀ ਦੇ ਇਸ਼ਾਰਿਆਂ ਤੇ ਹੋਇਆ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ 'ਚ ਖੜੇ ਆ। ਜਿਹੜੀਆਂ ਜ਼ੁਬਾਨਾਂ ਇਹ ਕਹਿੰਦੀਆਂ ਨੇ ਨਾ ਕਿ 2 ਦਸੰਬਰ ਦਾ ਹੁਕਮਨਾਮਾ ਬੀਜੇਪੀ ਦੇ ਇਸ਼ਾਰਿਆਂ ਤੇ ਹੋਇਆ, ਉਹ ਜ਼ੁਬਾਨਾਂ ਸੜ ਜਾਣ ਤੇ ਜਾਂ ਫਿਰ ਅਕਾਲ ਪੁਰਖ ਸਾਨੂੰ ਸਜ਼ਾ ਦੇ।
ਇਹ ਪਹਿਲੀ ਵਾਰੀ ਹੋਇਆ ਕਿ ਪੰਜ ਸਿੰਘ ਸਾਹਿਬਾਨਾਂ ਦੇ ਹੁਕਮਨਾਮਿਆਂ ਤੇ ਜਿਹੜਾ ਹੈ ਉਹ ਬਹੁਤ ਵੱਡਾ ਕਿੰਤੂ ਪਰੰਤੂ ਕੀਤਾ ਉਸ ਜਮਾਤ ਨੇ ਜਿਹਦਾ ਜਨਮ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਇਆ। ਇਤਿਹਾਸ ਨੇ ਇਹਨਾਂ ਨੂੰ ਕਦੇ ਮਾਫ ਨਹੀਂ ਕਰਨਾ, ਇਹ ਗੱਲ ਪੱਕੀ ਹੈ। ਪੱਕੀ ਕਿਉਂ ਹੈ? ਕਿਵੇਂ ਕਹਿ ਸਕਦੇ ਕਿ ਇਤਿਹਾਸ ਇਹਨਾਂ ਨੂੰ ਮਾਫ ਨਹੀਂ ਕਰੂਗਾ? ਕਿਉਂਕਿ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਤੇ ਸਾਨੂੰ ਪੂਰਾ ਵਿਸ਼ਵਾਸ ਹੈ, ਕਿਉਂਕਿ ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢੁੱਡ ਮਾਰੀ ਹੈ। ਤੇ ਇਤਿਹਾਸ ਦੇ ਵਿੱਚ ਦੱਸੋ ਕਿ ਜਿਹਨੇ ਜਿਹਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢੁੱਡ ਮਾਰੀ ਹੈ, ਉਹਦਾ ਹਸ਼ਰ ਕੀ ਹੋਇਆ? ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਹੀਂ, ਬਲਕਿ ਸ੍ਰੀ ਹਰਮੰਦਰ ਸਾਹਿਬ ਜੀ ਦੇ ਗ੍ਰੰਥੀ, ਮੁੱਖ ਗ੍ਰੰਥੀ ਨੂੰ ਹੱਥ ਪਾ ਕੇ ਇਹਨਾਂ ਨੇ ਸ੍ਰੀ ਹਰਮੰਦਰ ਸਾਹਿਬ ਨੂੰ ਵੀ ਢੁੱਡ ਮਾਰੀ। ਇਹ ਕਿੱਥੇ ਪ੍ਰਫੁੱਲਤ ਹੋ ਜਾਣਗੇ? ਕੌਣ ਇਹਨਾਂ ਨਾਲ ਸਮਝੌਤਾ ਕਰ ਲੂਗਾ? ਤੇ ਜਿਹੜਾ ਵੀ ਇਹਨਾਂ ਨਾਲ ਸਮਝੌਤਾ ਕਰੂਗਾ, ਉਹ ਗਲ ਜੂਗਾ, ਚਾਹੇ ਬੀਜੇਪੀ ਹੈ ਚਾਹੇ ਕਾਂਗਰਸ ਹੈ। ਇੱਕ ਗੱਲ ਚੇਤੇ ਰੱਖੋ, ਇਹ ਸਰਾਪੇ ਹੋਏ ਲੋਕ ਨੇ ਤੇ ਸਰਾਪੇ ਹੋਏ ਲੋਕਾਂ ਦੇ ਨਾਲ ਜੇ ਬੀਜੇਪੀ ਖੜ ਗਈ ਨਾ, ਪੰਜਾਬ ਦਾ ਕੀ ਹਿੰਦੁਸਤਾਨ 'ਚ ਉਹਨਾਂ ਦਾ ਰਾਜ ਨਹੀਂ ਰਹਿਣਾ। ਇਹ ਗੱਲ ਪੱਕੀ ਹੈ ਔਰ ਇਹ ਗੱਲ ਉਹ ਵੀ ਜਾਣਦੇ।
ਰਾਸ਼ਟਰਪਤੀ ਨੇ ਪੰਜਾਬ ਸਰਕਾਰ ਵੱਲੋਂ ਸਾਲ 2018 ਚ ਪਾਸ ਕੀਤੇ ਕੈਟਲ ਫੀਡ ਤੇ ਖਣਿਜ ਮਿਸ਼ਰਣ ਨਿਯਮ ਬਿੱਲ ਨੂੰ 7 ਸਾਲ ਬਾਅਦ ਮਨਜ਼ੂਰੀ ਦੇ ਦਿੱਤੀ ਹੈ। ਇਸ ਦਾ ਨੋਟੀਫਿਕੇਸ਼ਨ ਜਾਰੀ ਹੋਣ ਨਾਲ ਹੀ ਇਹ ਬਿੱਲ ਪੰਜਾਬ 'ਚ ਕਾਨੂੰਨ ਦਾ ਰੂਪ ਲੈ ਲਵੇਗਾ। ਹੁਣ ਸੂਬੇ 'ਚ ਬਗੈਰ ਰਜਿਸਟ੍ਰੇਸ਼ਨ ਪਸ਼ੂ ਖੁਰਾਕ ਬਣਾਉਣ ਵਾਲੇ ਯੂਨਿਟਸ ਨਹੀਂ ਲਾਏ ਜਾ ਸਕਣਗੇ। ਇਸ ਨਾਲ ਪਸ਼ੂ ਖੁਰਾਕ ਦੇ ਨਿਰਮਾਣ, ਡਿਸਟ੍ਰੀਬਿਊਸ਼ਨ, ਭੰਡਾਰਨ ਤੇ ਵਿਕਰੀ ਤੇ ਸਖਤ ਨਿਗਰਾਨੀ ਰੱਖੀ ਜਾ ਸਕੇਗੀ। ਪਸ਼ੂਆਂ ਦੀ ਸਿਹਤ 'ਚ ਸੁਧਾਰ ਹੋਵੇਗਾ ਤੇ ਦੁੱਧ ਉਤਪਾਦਨ 'ਚ ਵੀ ਵਾਧਾ ਹੋਵੇਗਾ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਇਸ ਨਾਲ ਦੁੱਧ ਦੀ ਕੁਆਲਿਟੀ ਵਧੇਗੀ, ਇਸ ਨਾਲ ਕਿਸਾਨਾਂ ਦੀ ਆਮਦਨ 'ਚ ਵੀ ਵਾਧਾ ਹੋਵੇਗਾ।
ਉਹਨਾਂ ਨੇ ਇਹਦੀ ਪੈਰਵਾਈ ਕਰਕੇ ਬਿੱਲ ਜਿਹੜਾ 7 ਸਾਲ ਬਾਅਦ ਰਾਸ਼ਟਰਪਤੀ ਜੀ ਨੇ ਇਹਨੂੰ ਮਨਜ਼ੂਰ ਕੀਤਾ। ਇਸ ਬਿੱਲ ਦੇ ਨਾਲ ਜਿਹੜੀ ਕੈਟਲ ਫੀਡ ਹੈ, ਇਹਦੀ ਜਿਹੜੀ ਕੁਆਲਿਟੀ ਹੈ, ਜਿਹੜੀ ਬੇਜ਼ਬਾਨਿਆਂ ਨੂੰ, ਜਿਹੜੀ ਪਸ਼ੂਆਂ ਨੂੰ ਇਹਦੀ ਕੁਆਲਿਟੀ ਜਿਹੜੀ ਕੰਟਰੋਲ ਕਰਨੀ, ਇਹਦੀ ਕੁਆਲਿਟੀ ਠੀਕ ਕਰਨੀ ਜਿਹੜੀ ਹੈ, ਪਹਿਲਾਂ ਅਸੀਂ ਇਹਨੂੰ ਚੈੱਕ ਨਹੀਂ ਕਰ ਸਕਦੇ ਸੀਗੇ। ਪਹਿਲਾਂ ਅਸੀਂ ਕੋਈ ਕਿਸੇ ਕਿਸਮ ਦਾ ਇਹਨਾਂ ਨੂੰ ਲਾਇਸੈਂਸ ਨਹੀਂ ਦਿੰਦੇ। ਹਰ ਬੰਦਾ ਆਪੇ ਆਪਣੀ ਕੈਟਲ ਫੀਡ ਲਾ ਕੇ ਜਿਹੜਾ ਡੰਗਰਾਂ ਦਾ ਚਾਰਾ ਜਿਹੜਾ ਤਿਆਰ ਕਰਨ ਲੱਗ ਜਾਂਦਾ ਸੀਗਾ। ਸੋ ਹੁਣ ਇਸ ਬਿੱਲ ਦੇ ਆਉਣ ਦੇ ਨਾਲ ਨੰਬਰ 1 ਕਿ ਜਿਹੜੀ ਦੁੱਧ ਦੀ ਕੁਆਲਿਟੀ ਹੈ ਪੰਜਾਬ ਦੇ ਵਿੱਚ, ਉਹ ਕਈ ਗੁਣਾ ਠੀਕ ਹੋਊਗੀ। ਔਰ ਜਿਹੜਾ ਬੰਦਾ ਇਸ ਮਤਲਬ ਕੈਟਲ ਫੀਡ ਦੇ ਵਿੱਚ ਗੜਬੜ ਕਰੂਗਾ, ਉਹਨੂੰ 3 ਸਾਲ ਦੀ ਸਜ਼ਾ ਤੱਕ ਤੇ ਜੁਰਮਾਨੇ ਤੱਕ ਇਸ ਬਿੱਲ ਦੇ ਵਿੱਚ ਜਿਹੜਾ ਉਹ ਰੱਖਿਆ ਗਿਆ। ਔਰ ਇਹ ਜਿਹੜਾ ਕਰੀਬ ਤੁਸੀਂ ਲਾ ਲਓ 40 ਲੱਖ ਮੱਝਾਂ ਤੇ 25 ਲੱਖ ਜਿਹੜੀਆਂ ਗਊ ਨੇ, ਉਹਨਾਂ ਦੀ ਫੀਡ ਜਿਹੜੀ ਇਹ ਤਿਆਰ ਹੁੰਦੀ ਹੈ, ਇੰਨੇ ਡੰਗਰਾਂ ਦੀ ਤਿਆਰ ਹੁੰਦੀ ਹੈ, ਤੇ ਇਹਦੇ ਤੇ ਸਭ ਤੋਂ ਜ਼ਿਆਦਾ ਕੁਆਲਿਟੀ ਕੰਟਰੋਲ ਕਰਨਾ ਇਸ ਬਿੱਲ ਦੇ ਅਨੁਸਾਰ ਜਿਹੜਾ ਹੋਊਗਾ। ਔਰ ਜਦੋਂ ਕੁਆਲਿਟੀ ਠੀਕ ਹੋਊਗੀ ਫੀਡ ਦੀ, ਤੇ ਫਿਰ ਜਿਹੜਾ ਉਹ ਦੁੱਧ ਜਿਹੜਾ ਉਹਦੀ ਕੁਆਲਿਟੀ ਵੀ ਠੀਕ ਹੋਊਗੀ, ਫਿਰ ਦੁੱਧ ਦਾ ਰੇਟ ਵੀ ਵਧੀਆ ਮਿਲੂਗਾ, ਸਾਡੀਆਂ ਮੱਝਾਂ ਗਾਈਆਂ ਦੁੱਧ ਵੀ ਜਿਹੜਾ ਜ਼ਿਆਦਾ ਦੇਣਗੀਆਂ ਤੇ ਕਿਸਾਨਾਂ ਨੂੰ ਇਹਦਾ ਬਹੁਤ ਵੱਡਾ ਫਾਇਦਾ ਹੋਊਗਾ। ਇਹ ਬਿੱਲ ਆਉਣ ਦੇ ਨਾਲ ਪੰਜਾਬ ਦੇ ਉਹ ਕਿਸਾਨ ਜਿਹੜੇ ਖੇਤੀ ਦੇ ਨਾਲ ਨਾਲ ਡੇਅਰੀ ਫਾਰਮਿੰਗ ਕਰਦੇ ਆ, ਜਿਹੜੇ ਦੁੱਧ ਦਾ ਧੰਦਾ ਕਰਦੇ ਆ, ਉਹਨਾਂ ਵਾਸਤੇ ਬਿੱਲ ਬਹੁਤ ਵੱਡਾ ਸਹਾਈ ਹੋਊਗਾ। ਇਸ ਕਰਕੇ ਇਸ ਬਿੱਲ ਦੇ ਆਉਣ ਨਾਲ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਉਹ ਬੇਜ਼ਬਾਨੇ ਜਿਹੜੇ ਸਾਡੇ ਦੁੱਧ ਦੇਣ ਵਾਲੇ ਪਸ਼ੂ ਆ, ਉਹਨਾਂ ਨੂੰ ਇੱਕ ਵੱਡਾ ਫਾਇਦਾ ਜਿਹੜਾ ਹੋਣ ਜਾ ਰਿਹਾ। ਔਰ ਜਿਹੜੀ ਸਜ਼ਾ ਦਾ ਇਹਦੇ ਵਿੱਚ ਮਾਪਦੰਡ ਰੱਖਿਆ, ਔਰ ਇੱਥੋਂ ਤੱਕ ਕਿ ਹੁਣ ਜਿਹੜੇ ਲਾਇਸੈਂਸ ਤੋਂ ਬਿਨਾਂ ਕੋਈ ਵੀ ਬੰਦਾ ਜਿਹੜਾ ਕੈਟਲ ਫੀਡ ਨਹੀਂ ਲਾ ਸਕੂਗਾ। ਹਰ ਬੰਦੇ ਨੂੰ ਲਾਇਸੈਂਸ ਜਿਹੜਾ ਉਹ ਮਤਲਬ ਜਿਹੜਾ ਲੈਣਾ ਪਊਗਾ, ਆਪਣਾ ਰਜਿਸਟ੍ਰੇਸ਼ਨ ਜਿਹੜੀ ਕਰਾਉਣੀ ਪਊਗੀ।
ਪੰਜਾਬ ਦੇ ਮੁੱਖ ਮੰਤਰੀ Bhagwant Mann ਸੂਬੇ 'ਚ ਨਿਵੇਸ਼ ਨੂੰ ਉਤਸ਼ਾਹਿਤ ਕਰਨ ਲਈ 10 ਦਿਨਾਂ ਦੇ ਜਾਪਾਨ ਦੌਰੇ ਤੇ ਨੇ। ਇਸ ਦੌਰਾਨ ਉਹਨਾਂ ਨੇ ਜਾਪਾਨ ਦੇ ਕਈ ਉਦਯੋਗਪਤੀਆਂ ਨਾਲ ਇੱਕ ਤੋਂ ਬਾਅਦ ਇੱਕ ਮੀਟਿੰਗਾਂ ਕੀਤੀਆਂ। ਉਹਨਾਂ ਨੇ Japan Bank for International Cooperation ਸਮੇਤ ਚੋਟੀ ਦੀਆਂ ਜਾਪਾਨੀ ਨਿਵੇਸ਼ ਸੰਸਥਾਵਾਂ ਨਾਲ ਵੀ ਮੀਟਿੰਗਾਂ ਕੀਤੀਆਂ। ਮਾਨ ਨੇ ਆਈਸਨ ਇੰਡਸਟਰੀ, ਯਾਮਾਹਾ ਮੋਟਰ ਤੇ ਹੋਂਡਾ ਮੋਟਰ ਦੇ ਨਾਲ ਪੰਜਾਬ 'ਚ ਉਦਯੋਗਿਕ ਨਿਵੇਸ਼ ਤੇ ਸਹਿਯੋਗ ਉੱਤੇ ਚਰਚਾ ਕੀਤੀ। ਉੱਥੇ ਹੀ JICA south Asia ਵਿਭਾਗ ਦੇ ਡਾਇਰੈਕਟਰ ਜਨਰਲ ਦੇ ਨਾਲ ਇਨਫਰਾਸਟ੍ਰਕਚਰ ਤੇ ਵਿਕਾਸ ਪਰਿਯੋਜਨਾਵਾਂ ਤੇ ਅਹਿਮ ਮੀਟਿੰਗ ਕੀਤੀ। ਸੀਐਮ ਮਾਨ ਨੇ ਕਿਹਾ ਕਿ ਦੁਨੀਆ ਭਰ 'ਚ ਨਿਵੇਸ਼ ਲਈ ਪੰਜਾਬ ਸਭ ਤੋਂ ਵਧੀਆ ਥਾਂ ਹੈ। ਅਸੀਂ ਤੁਹਾਨੂੰ ਨਿਵੇਸ਼ ਕਰਨ ਦੇ ਨਾਲ ਹੀ ਸਹਿਯੋਗ ਕਰਨ ਲਈ ਸੱਦਾ ਦਿੰਦੇ ਹਾਂ।
So we are not just inviting investment, we are inviting our partners, partnership that combine Japanese technology and Punjab's creativity and determination, bringing long-term growth and shared prosperity to the both our people and both our communities. Before I conclude, I warmly invite you to visit Punjab next year for 6th Progressive Punjab Investment Summit to be held from 13, 14 and 15 March 2026 at Indian School of Business in Mohali. So it's hardly 7 to 8 minute drive from International Airport. So it will be a gathering of global industry leaders, innovators, and policymakers, an opportunity to see Punjab's transformation up close, to visit our industry clusters, and to experience our legendary Punjabi food and hospitality. So I once again invite you to come to Punjab to invest, collaborate, innovate, and prosper with us. ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਪੰਜਾਬ ਦੇ ਦਰਵਾਜ਼ੇ ਖੁੱਲੇ ਨੇ, ਆ ਕੇ ਦੇਖੋ, ਸਮਝੋ, ਸਾਂਝ ਪਾਓ। Invest in the best. Sat Sri Akal.
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। Malvinder Singh Kang ਨੇ ਲੋਕਸਭਾ 'ਚ ਪੰਜਾਬ ਦੇ ਹੜ੍ਹ ਪੀੜਤਾਂ ਦੀ ਚੁੱਕੀ ਆਵਾਜ਼। ਕੰਗ ਨੇ ਕਿਹਾ, ਪ੍ਰਧਾਨ ਮੰਤਰੀ ਮੋਦੀ ਸਮੇਤ ਕਈ ਮੰਤਰੀਆਂ ਨੇ ਆਪਣੇ ਪੰਜਾਬ ਦੌਰੇ ਦੌਰਾਨ ਅੱਖੀਂ ਦੇਖਿਆ ਤਬਾਹੀ ਦਾ ਮੰਜ਼ਰ, ਇਸ ਦੇ ਬਾਵਜੂਦ ਹੜ੍ਹ ਪੀੜਤਾਂ ਨੂੰ ਨਹੀਂ ਦਿੱਤਾ ਗਿਆ ਮੁਆਵਜ਼ਾ। ਹਰਸਿਮਰਤ ਬਾਦਲ ਨੇ ਮੁਆਵਜ਼ੇ ਦੀ ਰਾਸ਼ੀ ਸਿੱਧੇ ਹੜ੍ਹ ਪ੍ਰਭਾਵਿਤਾਂ ਦੇ ਖਾਤਿਆਂ 'ਚ ਜਮ੍ਹਾਂ ਕਰਵਾਉਣ ਦੀ ਕੀਤੀ ਮੰਗ। ਹਰਸਿਮਰਤ ਨੇ ਕਿਹਾ, ਮੁਆਵਜ਼ੇ ਸੰਬੰਧੀ ਕੇਂਦਰ ਤੇ ਪੰਜਾਬ ਸਰਕਾਰ ਵੱਲੋਂ ਕੀਤੇ ਜਾ ਰਹੇ ਆਪੋ ਆਪਣੇ ਦਾਅਵੇ, ਇਸ ਨਾਲ ਹੜ੍ਹ ਪੀੜਤ ਹੋ ਰਹੇ ਨੇ ਖੱਜਲ ਖੁਆਰ। ਅੰਮ੍ਰਿਤਪਾਲ ਦੀ ਪੈਰੋਲ ਰੱਦ ਕਰਨ ਦੇ ਵਿਰੋਧ 'ਚ ਉਹਨਾਂ ਦੇ ਸਮਰਥਕਾਂ ਨੇ ਅੰਮ੍ਰਿਤਸਰ 'ਚ ਕੀਤਾ ਪ੍ਰਦਰਸ਼ਨ। ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਨੇ ਕਿਹਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਜਾਣਬੁੱਝ ਕੇ ਪੈਰੋਲ ਦੇਣ ਤੋਂ ਕਰ ਰਹੀ ਹੈ ਇਨਕਾਰ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਲਈ ਨਾਮਜ਼ਦਗੀਆਂ ਭਰਨ ਦਾ ਦੌਰ ਜਾਰੀ। ਇਸ ਵਿਚਾਲੇ ਘਨੌਰ 'ਚ ਨਾਮਜ਼ਦਗੀ ਭਰਨ ਮੌਕੇ ਹੋਇਆ ਭਾਰੀ ਹੰਗਾਮਾ। Shiromani Akali Dal ਨੇ ਮਾਨ ਸਰਕਾਰ ਤੇ ਧੱਕੇਸ਼ਾਹੀ ਦੇ ਇਲਜ਼ਾਮ ਲਗਾਉਂਦਿਆਂ ਚੋਣ ਕਮਿਸ਼ਨ ਨੂੰ ਕੀਤੀ ਸ਼ਿਕਾਇਤ। ਨਵੇਂ ਸਮਾਰਟਫੋਨਾਂ 'ਚ ਸੰਚਾਰ ਸਾਥੀ ਐਪ ਨੂੰ ਜ਼ਰੂਰੀ ਬਣਾਉਣ ਦੀ ਕੇਂਦਰ ਦੀ ਤਜਵੀਜ਼ ਤੇ ਵਿਵਾਦ। ਹਰਪਾਲ ਚੀਮਾ ਨੇ ਕਿਹਾ ਕਿ ਸਰਕਾਰ ਨਾਗਰਿਕਾਂ ਦੀ ਪ੍ਰਾਈਵੇਸੀ ਤੇ ਡਾਕਾ ਮਾਰ ਰਹੀ ਹੈ। ਇਸ ਐਪ ਰਾਹੀਂ ਸਰਕਾਰ ਰੱਖ ਸਕੇਗੀ ਹਰ ਕਿਸੇ ਤੇ ਨਿਗਰਾਨੀ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.